ਸਤਨਾਮ ਵਾਹਿਗੁਰੂ ਸਾਹਿਬ ਜੀਓ। ਕਿਛ ਰੂਪ ਨਾਹੀ, ਕਿਛ ਜਾਤ ਨਾਹੀ, ਕਿਛ ਢੰਗ ਨਾ ਮੇਰਾ। ਕਿਆ ਮੂੰਹ ਲੈ ਬੋਲਾਂ ਗੁਣ ਵਿਹੂਨ, ਨਾਮ ਜਪਿਆ ਨਾ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸੰਗਤਾਂ ਦੇ ਕਾਫੀ ਕਮੈਂਟ ਆ ਰਹੇ ਸੀ ਕਿ ਜੋ ਕਿ ਭਗਤ ਬਾਣੀ ਹੈ, ਜਿਹੜੀ ਕਿ ਸ਼ਬਦ ਨੇ ਜਿਹੜੇ, ਉਹਨਾਂ ਦੀ ਵਿਚਾਰ ਕੀਤੀ ਜਾਵੇ ਤਾਂ ਕਿ ਸੰਗਤਾਂ ਨੂੰ ਇਸ ਦੀ ਜਾਣਕਾਰੀ ਹੋ ਸਕੇ ਕਿ ਸ਼ਬਦ ਸਾਨੂੰ ਕੀ ਕਹਿ ਰਿਹਾ ਹੈ। ਸੋ ਇਸ ਕਰਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਭਗਤ ਬਾਣੀ ਦੀ ਵਿਚਾਰ ਕਰਕੇ ਸੰਗਤਾਂ ਦੀ ਸੇਵਾ ਕਰ ਸਕੀਏ। ਜੋ ਅੱਜ ਦਾ ਪਾਵਨ ਸ਼ਬਦ ਹੈ, ਇਹ ਪਾਵਨ ਸ਼ਬਦ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਔਰ ਇਸ ਪਾਵਨ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਪਰਮਾਤਮਾ ਦੇ ਨਾਲ ਪ੍ਰੀਤ ਪਿਆਰ ਇੰਨਾ ਹੋਣਾ ਚਾਹੀਦਾ ਹੈ ਕਿ ਪਰਮੇਸ਼ਰ ਤੋਂ ਬਿਨਾਂ, ਉਹਦੇ ਪ੍ਰੇਮ ਤੋਂ ਬਿਨਾਂ, ਉਹਦੇ ਨਾਮ ਤੋਂ ਬਿਨਾਂ ਕੋਈ ਹੋਰ ਆਸਰਾ ਨਾ ਤੱਕੇ, ਕੋਈ ਹੋਰ ਨਾ ਮਨ ਦੇ ਵਿੱਚ ਲਿਆਵੇ। ਕਹਿਣ ਲੱਗੇ ਸਿਰਫ ਪਰਮਾਤਮਾ ਤੇ ਭਰੋਸਾ ਰੱਖ ਕੇ, ਉਹਦੇ ਤੇ ਵਿਸ਼ਵਾਸ ਰੱਖ ਕੇ ਉਹਦੀ ਬੰਦਗੀ ਕਰੇ ਤੇ ਨਾਮ ਤੇ ਪੂਰਨ ਭਰੋਸਾ ਰੱਖੇ। ਔਰ ਕਿਰਪਾ ਕਰਦੇ ਵੀ ਪਰਮਾਤਮਾ ਵੀ ਇਹੀ ਚਾਹੁੰਦਾ ਕਿ ਜੇ ਤੁਸੀਂ ਪੂਰਨ ਭਰੋਸਾ ਰੱਖੋਗੇ ਮੇਰੇ ਤੇ, ਤੇ ਮੈਂ ਤੁਹਾਨੂੰ ਕਿਸੇ ਪੱਖੋਂ ਡੋਲਣ ਨਹੀਂ ਦੇਵਾਂਗਾ। ਜਦੋਂ ਅਸੀਂ ਰੱਬ ਨੂੰ ਛੱਡ ਕੇ ਉਹਦੀ ਬਣਾਈ ਹੋਈ ਕਿਰਤ ਦੀ ਪੂਜਾ ਕਰਨ ਲੱਗ ਜਾਂਦੇ ਹਾਂ, ਇਹੀ ਗੱਲ ਦਸਵੇਂ ਪਾਤਸ਼ਾਹ ਨੇ ਕਹੀ ਸੀ ਕਿ ਪਰਮਾਤਮਾ ਨੇ ਕਿਹਾ ਸੀ ਕਿ ਪਹਿਲਾਂ ਮੈਂ ਇੱਥੇ ਦੈਂਤ ਭੇਜੇ, ਜਬ ਹਮ ਪਹਿਲੇ ਸ੍ਰਿਸ਼ਟ ਬਣਾਈ, ਦੈਂਤ ਰਚੇ ਦੁਸ਼ਟ ਦੁਖਦਾਈ, ਉਹ ਭੁੱਜ ਬਾਹੋਂ ਤੇ ਬਵਰੇ ਹੋਏ ਗਏ, ਪੂਜਤ ਪਰਮ ਪੁਰਖ ਰਹਿ ਗਏ। ਉਹ ਆਪਣੀ ਸ਼ਕਤੀ ਨਾਲ ਕਮਲੇ ਹੋ ਗਏ, ਉਹ ਕਹਿੰਦੇ ਸਾਡਾ ਨਾਮ ਜਪੋ, ਹਰਨਾਕਸ਼ ਵਰਗੇ। ਫਿਰ ਕਹਿੰਦੇ ਮੈਂ ਤਿਨਕ ਤਨਕ ਮੈਂ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਕਹਿੰਦੇ ਮੈਂ ਦੈਂਤ ਖਤਮ ਕੀਤੇ, ਪ੍ਰਮਾਤਮਾ ਕਹਿੰਦਾ ਤੇ ਮੈਂ ਦੇਵਤੇ ਬਣਾਏ। ਦੇਵਤੇ ਵੀ ਕਹਿੰਦੇ ਆ ਸਤਨਾਮ ਕਾਹੂ ਨਾ ਦ੍ਰਿੜਾਇਓ, ਆਪਣੀ ਪਰਮੇਸ਼ਰ ਕਹਾਇਓ। ਦੇਵਤਿਆਂ ਨੇ ਵੀ ਕਹਿ ਦਿੱਤਾ ਕਿ ਅਸੀਂ ਰੱਬ ਹਾਂ, ਆਪਦੀ ਪੂਜਾ ਕਰਾਉਣ ਲੱਗ ਗਏ।
ਸੋ ਫਿਰ ਕਹਿਣ ਲੱਗੇ, ਇਸੇ ਕਰਕੇ ਪ੍ਰਮਾਤਮਾ ਨੇ ਕਿਹਾ ਸੀ, ਕਹਿਣ ਲੱਗੇ ਵੀ ਤੈਨੂੰ ਭੇਜਣ ਲੱਗੇ ਆ ਤੇ ਨਾਮ ਪ੍ਰਮਾਤਮਾ ਨੇ ਕਿਹਾ ਸਾਡਾ ਜਪਾਉਣਾ ਹੈ। ਸੋ ਮਹਾਰਾਜ ਨੇ ਇਹੀ ਹੁਕਮ ਕੀਤਾ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਮਹਾਰਾਜ ਨੇ ਕਿਹਾ ਜੋ ਹਮਕੋ ਪਰਮੇਸ਼ਰ ਉਚਰੇ ਸਭ ਨਰਕ ਕੁੰਡ ਮੇ ਪਰੇ। ਦਸਵੇਂ ਪਾਤਸ਼ਾਹ ਨੇ ਕਿਹਾ ਜਿਹੜਾ ਸਾਨੂੰ ਰੱਬ ਕਹੇਗਾ ਉਹ ਨਰਕਾਂ 'ਚ ਪੈ ਸਕਦਾ ਹੈ। ਸੋ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ ਨੂੰ ਮੰਨਣਾ। ਭਗਤ ਜੀ ਅੱਜ ਦੇ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ, ਦਾਸ ਅਨੰਨ ਮੇਰੋ ਨਿਜ ਰੂਪ, ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ ਰਹਾਉ। ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਪ੍ਰਮਾਤਮਾ ਨੇ ਕਿਹਾ, ਕਹਿਣ ਲੱਗੇ ਨਾਮਦੇਵ ਜੋ ਮੇਰਾ ਨਾਮ ਜਪਦਾ, ਜਿਹੜਾ ਭਗਤ ਮੇਰੇ ਤੇ ਪੂਰਨ ਵਿਸ਼ਵਾਸ ਰੱਖਦਾ, ਕਹਿਣ ਲੱਗੇ ਮੈਂ ਉਹਦੇ ਤੋਂ ਦੂਰ ਨਹੀਂ ਹੈ। ਦਾਸ ਅਨੰਨ ਮੇਰੋ ਨਿਜ ਰੂਪ, ਉਹ ਮੇਰਾ ਹੀ ਰੂਪ ਹੈ, ਜਿਹੜਾ ਮੇਰਾ ਨਾਲ ਜੁੜਿਆ ਉਹ ਮੇਰਾ ਹੀ ਰੂਪ ਹੈ। ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਜਿਹੜਾ ਬੰਦਾ ਉਸ ਪੂਰਨ ਪੁਰਖ ਦੇ ਦਰਸ਼ਨ ਕਰ ਲੇਗਾ, ਜਿਹੜਾ ਸਿਰਫ ਰੱਬ ਤੇ ਭਰੋਸਾ ਕਰਕੇ ਉਹਦੀ ਬਾਣੀ ਪੜ੍ਹਦਾ, ਉਹਦਾ ਨਾਮ ਜਪਦਾ, ਉਹਦੇ ਤਿੰਨੇ ਤਾਪ ਦੂਰ ਹੋ ਜਾਣਗੇ। ਵੇਖੋ ਬੰਦੇ ਨੂੰ ਦੁੱਖ ਕਿੰਨੇ ਨੇ? ਤਿੰਨ ਦੁੱਖ ਨੇ ਮਹਾਰਾਜ ਕਹਿੰਦੇ ਨੇ। ਇੱਕ ਤਾਂ ਸਰੀਰਕ ਕੋਈ ਰੋਗ ਲੱਗ ਜੇ, ਇਹ ਦੁੱਖ ਹੈ। ਇੱਕ ਮਨ ਦਾ ਰੋਗ, ਮਨ ਕੁਝ ਹੋਰ ਚਾਹੁੰਦਾ ਪਰ ਹੋ ਕੁਝ ਹੋਰ ਰਿਹਾ। ਇੱਕ ਪਰਮਾਤਮਾ ਵੱਲੋਂ ਪਈਆਂ ਹੋਈਆਂ ਕਰੋਪੀਆਂ। ਮਹਾਰਾਜ ਕਹਿੰਦੇ ਨੇ, ਭਗਤ ਨਾਮਦੇਵ ਜੀ ਕਹਿੰਦੇ ਨੇ, ਇਹ ਤਿੰਨੇ ਹੀ ਰੋਗ, ਜਿਵੇਂ ਆਪਾਂ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਂ ਕੋਈ ਬਿਘਨ ਨਾ ਕੋ ਲਾਗੇ ਜਾਂ ਕੀ ਪ੍ਰਭ ਆਗੇ ਅਰਦਾਸ। ਵੀ ਜਿਹੜਾ ਬੰਦਾ ਮੇਰੇ ਪੂਰਨ ਪੁਰਖ ਦੇ ਦਰਸ਼ਨ ਕਰ ਲੇਗਾ ਉਹਦੀ ਬਿਮਾਰੀ ਵੀ ਟੁੱਟ ਜੇਗੀ। ਅਸਾਧ ਰੋਗ, ਜਿਵੇਂ ਕਈਆਂ ਨੂੰ ਬਿਮਾਰੀਆਂ ਲੱਗੀਆਂ ਵੀ ਉਹ ਤਾਂ ਕਹਿੰਦੇ ਹੱਡਾਂ ਦੇ ਨਾਲ ਹੀ ਜਾਣਗੀਆਂ, ਜੇ ਪੂਰੇ ਬੰਦਗੀ ਵਾਲੇ ਦਰਸ਼ਨ ਹੋ ਜਾਣ ਤੇ ਮਨ ਵੀ ਠੀਕ ਹੋ ਜਾਂਦਾ। ਫਿਰ ਮਨ ਨੂੰ ਅਕਲ ਆ ਜਾਂਦੀ ਹੈ ਵੀ ਕਿਉਂ ਦੁਨੀਆ ਦੀ ਟੈਨਸ਼ਨ ਪਾਈ ਆ ਭਾਈ, ਔਰ ਜੋ ਪਰਮਾਤਮਾ ਨੇ ਕਰਨਾ ਹੋਣਾ ਉਹੀ ਆ, ਆਪਣੇ ਕਰਮਾਂ ਕਰਮਾਂ ਦਾ ਲੇਖਾ। ਸੋ ਇਹੀ ਬਖਸ਼ਿਸ਼ ਕਰ ਰਹੇ ਨੇ, ਕਹਿਣ ਲੱਗੇ ਉਹਦੇ ਤਿੰਨੇ ਤਾਪ ਖਤਮ ਹੋ ਜਾਂਦੇ ਨੇ। ਪਰਸਤ ਮੁਕਤ ਕਰਤ ਗ੍ਰਹਿ ਕੂਪ, ਉਸ ਸੇਵਕ ਦੇ ਜਿਹੜਾ ਮੇਰਾ ਸੇਵਕ ਮੇਰਾ ਨਾਮ ਜਪਦਾ, ਮੇਰੇ ਤੇ ਪੂਰਨ ਨਾਮ ਤੇ ਭਰੋਸਾ ਰੱਖਦਾ, ਕਹਿਣ ਲੱਗੇ ਉਹਦੇ ਚਰਨਾਂ ਨੂੰ ਹੱਥ ਲਾਉਣ ਦੇ ਨਾਲ ਹੀ ਕਹਿਣ ਲੱਗੇ ਉਹ ਬੰਦੇ ਨੂੰ ਸੰਸਾਰੀ ਜੰਜਾਲ ਚੋਂ ਔਰ ਇਸ ਅੰਧਿਆਰੇ ਖੂਹ ਦੇ ਵਿੱਚੋਂ ਕੱਢ ਕੇ ਅਸੀਂ ਅਸੀਂ ਉਸ ਨੂੰ ਜ਼ਿੰਦਗੀ ਦੇ ਦਿਆਂਗੇ, ਕਿਉਂਕਿ ਜਿਹੜਾ ਬੰਦਾ ਰੱਬ ਦਾ ਭਗਤ ਆ ਉਹ ਰੱਬ ਦਾ ਹੀ ਰੂਪ ਹੈ। ਜਿਵੇਂ ਆਪਾਂ ਬਾਬੇ ਰਵਿਦਾਸ ਦਾ, ਬਾਬੇ ਨਾਮਦੇਵ ਦਾ ਨਾਂ ਲੈਂਦੇ ਹਾਂ, ਤੇ ਅੱਜ ਲੋਕ ਰੱਬ ਨੂੰ ਰੱਬ ਤੋਂ ਮੰਗਣ ਤੋਂ ਪਹਿਲਾਂ ਇਹਨਾਂ ਦਾ ਨਾਂ ਲੈਂਦੇ ਨੇ ਕਿ ਜਿਹੜੇ ਇਹਨਾਂ ਨੂੰ ਭਗਤਾਂ ਨੂੰ ਮੰਨਦੇ ਨੇ ਕਿ ਬਾਬਾ ਨਾਮਦੇਵ ਜੀ ਮੇਰਾ ਆਹ ਕਾਰਜ ਕਰ ਦਿਓ, ਬਾਬਾ ਰਵਿਦਾਸ ਜੀ ਮੇਰਾ ਆਹ ਕੰਮ ਕਰ ਦਿਓ, ਬਾਬਾ ਨਾਨਕ ਜੀ ਮੇਰਾ ਆਹ ਕਾਰਜ ਕਰ ਦਿਓ, ਕਿਉਂਕਿ ਇਹ ਰੱਬ ਦਾ ਹੀ ਰੂਪ ਹੋ ਗਏ ਨੇ। ਇਹੀ ਬਾਣੀ ਦੇ ਵਿੱਚ ਅੱਜ ਖੁਲਾਸਾ ਕਰ ਰਹੇ ਨੇ ਬਾਬਾ ਨਾਮਦੇਵ ਜੀ ਵੀ ਉਹਨੂੰ ਗ੍ਰਹਿ ਕੂਪ ਅਗਿਆਨਤਾ ਦੇ ਹਨੇਰੇ ਚੋਂ ਡਿੱਗੇ ਖੂਹ ਚੋਂ ਕੱਢ ਕੇ ਉਹਨੂੰ ਅਕਲ ਦੇ ਦਿੰਦਾ, ਉਹਨੂੰ ਜ਼ਿੰਦਗੀ ਦੇ ਦਿੰਦਾ, ਉਹਨੂੰ ਤੰਦਰੁਸਤੀ ਦਿੰਦਾ। ਤੇ ਅੱਗੇ ਪ੍ਰਮਾਤਮਾ ਨੇ ਫਿਰ ਕਿਰਪਾ ਕੀਤੀ, ਕਹਿਣ ਲੱਗੇ ਰੱਬ ਨੇ ਮੈਨੂੰ ਕਿਹਾ, ਕਹਿੰਦੇ ਮੇਰੀ ਬਾਂਧੀ ਭਗਤ ਛਡਾਵੇਂ। ਕਹਿਣ ਲੱਗੇ ਨਾਮਦੇਵ ਗੱਲ ਸੁਣ, ਜੇ ਮੈਂ ਕਿਸੇ ਨੂੰ ਬੰਨ੍ਹ ਲਾਂ ਨਾ ਤੇ ਉਹਨੂੰ ਭਗਤ ਛਡਾ ਸਕਦਾ ਹੈ, ਕਿਉਂਕਿ ਭਗਤ ਦੀ ਮੈਨੂੰ ਸੁਣਨੀ ਪੈਂਦੀ ਹੈ। ਜਿਹੜਾ ਭਗਤ ਮੇਰੇ ਮੂਹਰੇ ਅਰਦਾਸ ਕਰਦੇ ਨਾ, ਫਿਰ ਮੈਂ ਕਿਸੇ ਬੰਦੇ ਨੂੰ ਦੁੱਖਾਂ 'ਚ ਫਸਾਈ ਬੈਠਾ, ਸਾਰੇ ਜੰਜਾਲ 'ਚ ਫਸਾਈ ਬੈਠਾ, ਜੇ ਭਗਤ ਅਰਦਾਸ ਕਰਦੇ ਮੈਨੂੰ ਫਿਰ ਉਹਨੂੰ ਛੱਡਣਾ ਪੈਂਦਾ, ਕਿਉਂਕਿ ਮੈਨੂੰ ਮੈਂ ਭਗਤ ਦੇ ਅਧੀਨ ਆ, ਮੈਂ ਭਗਤ ਦੀ ਮੰਨਦਾ। ਮੇਰੀ ਬਾਂਧੀ ਭਗਤ ਛਡਾਵੇਂ, ਬਾਂਧੇ ਭਗਤ ਨਾ ਛੂਟੇ ਮੋਹੇ। ਜੇ ਭਗਤ ਮੈਨੂੰ ਬੰਨ੍ਹ ਲਏ ਕਿਤੇ ਆਪਦੇ ਪਿਆਰ 'ਚ, ਕਹਿੰਦੇ ਫੇਰ ਨਹੀਂ ਮੈਂ ਛੁੱਟ ਸਕਦਾ। ਜਿਵੇਂ ਬੱਚਾ ਆਪਣੇ ਪਿਓ ਨੂੰ ਢਾਹ ਲੈਂਦਾ, ਛੋਟਾ ਜਿਹਾ ਬੱਚਾ ਸਾਲ ਡੇਢ ਦੋ ਸਾਲਾਂ ਦਾ, ਤੇ ਪਿਓ ਦੇ ਅੱਗੇ ਜ਼ੋਰ ਹੋਣ ਦੇ ਬਾਵਜੂਦ ਵੀ ਉਹ ਥੱਲੇ ਪਿਆ ਰਹਿੰਦਾ ਕਿ ਹਾਂ ਹਾਂ ਪੁੱਤ ਤੂੰ ਮੈਨੂੰ ਢਾਹ ਲਿਆ। ਪ੍ਰੇਮ ਪ੍ਰੇਮ ਵਸ ਹੋ ਕੇ ਕਹਿੰਦੇ ਨਾਮਦੇਵ ਜੇ ਭਗਤ ਮੇਰਾ ਮੈਨੂੰ ਬੰਨ੍ਹ ਲੈਣਾ ਵੀ ਤੂੰ ਨਹੀਂ ਵਾਹਿਗੁਰੂ ਆਹ ਕੰਮ ਕਰਨਾ, ਤੇ ਮੈਂ ਆਪਦੇ ਭਗਤ ਦੇ ਆਖੇ ਲੱਗ ਕੇ ਤੇ ਮੈਂ ਭਗਤ ਤੋਂ ਨਹੀਂ ਛੁੱਟ ਸਕਦਾ, ਭਗਤ ਮੈਥੋਂ ਛੁੱਟ ਜਾਂਦਾ, ਕਿਉਂਕਿ ਭਗਤ ਨੇ ਮੈਨੂੰ ਪਿਆਰ ਦੇ ਵੱਸ ਬੰਨ੍ਹ ਲਿਆ। ਕਹਿਣ ਲੱਗੇ ਰੱਬ ਵੱਸ ਕੀਤਾ ਭਗਤਾਂ ਨੇ ਪ੍ਰੇਮ ਦੀਆਂ ਪਾ ਕੇ ਡੋਰੀਆਂ, ਭਗਤਾਂ ਨੇ ਰੱਬ ਨੂੰ ਵੱਸ ਕੀਤਾ ਪ੍ਰੇਮ ਦੀਆਂ ਡੋਰੀਆਂ ਦੇ ਨਾਲ, ਭਾ ਪ੍ਰੇਮ ਨਾਲ। ਔਰ ਕਹਿੰਦੇ ਨੇ ਏਕ ਸਮੇਂ ਮੋਕੋ ਗੈ ਬਾਂਦੇ ਤੋ ਫੁਨ ਮੋ ਪੇ ਜਵਾਬ ਨਾ ਹੋਏ। ਜੇ ਮੇਰਾ ਭਗਤ ਕਿਤੇ ਮੈਨੂੰ ਆਪਣੇ ਵੱਸ ਕਰ ਲਵੇ ਨਾ, ਕਿ ਮੈਂ ਮਤਲਬ ਕਿ ਜੋ ਮੈਨੂੰ ਮੇਰਾ ਭਗਤ ਬੰਨ੍ਹ ਲਵੇ ਕਿ ਨਹੀਂ ਆਹ ਕਰਨ ਤੂੰ ਕਰਨਾ ਨਹੀਂ, ਤੇ ਕਹਿਣ ਲੱਗੇ ਮੈਂ ਆਪਦੇ ਭਗਤ ਦੇ ਕਹਿਣ ਤੇ ਮੈਂ ਉਹ ਕਰਨ ਵਾਲਾ ਵੀ ਨਹੀਂ ਕਰਾਂਗਾ, ਕਿਉਂਕਿ ਮੈਨੂੰ ਮੇਰੇ ਭਗਤ ਨੇ ਅਰਦਾਸ ਕਰ ਦਿੱਤੀ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇੱਕ ਚਾਹੇ ਲੋਕ ਅੱਜ ਤਰਕ ਦੇ ਵਿੱਚ ਨੇ, ਬਹੁਤ ਲੋਕ ਇੱਦਾਂ ਦੇ ਹੈਗੇ ਨੇ, ਪਰ ਇੱਕ ਹੈੱਡ ਗ੍ਰੰਥੀ ਸੀਗਾ, ਸਾਡਾ ਮਿੱਤਰ ਸੀ ਕੋਈ, ਤੇ ਬੜੇ ਜੀਵਨ ਵਾਲਾ ਸੀ ਹਰਿਆਣੇ 'ਚ।
ਔਰ ਇੱਕ ਕੋਈ ਬੀਬੀ ਅਰਦਾਸ ਕਰਾਉਣ ਆਈ ਔਰ ਅਰਦਾਸ ਕੋਈ ਉਹਨੇ ਕਰਾਈ ਆਪਣੇ ਸਰੀਰ ਬਾਰੇ ਕੋਈ, ਤੇ ਉਹਨੇ ਪੁੱਛਿਆ, ਪਹਿਲਾਂ ਅਰਦਾਸ ਤੋਂ ਪੁੱਛ ਲਿਆ ਕਿ ਭੈਣ ਜੀ ਤੁਹਾਡੇ ਕੋਈ ਜਵਾਕ ਬੱਚਾ? ਉਹ ਕਹਿੰਦੀ ਬੱਚਾ ਤਾਂ ਮੇਰੇ ਹੈ ਨਹੀਂ ਬਾਬਾ ਜੀ। ਉਹ ਬਾਬਾ ਜੀ ਨੇ ਬਿਨਾਂ ਪੁੱਛੇ ਤੋਂ ਹੀ ਉਹਦੇ ਬੱਚੇ ਦੀ ਅਰਦਾਸ ਕਰਤੀ। ਔਰ ਉਦੋਂ ਪਹਿਲਾਂ ਉਹਦਾ ਆਪਰੇਸ਼ਨ ਹੋਇਆ ਸੀ ਕਿ ਉਹਦੀ ਬੱਚਾਦਾਨੀ ਡਾਕਟਰ ਨੇ ਕੱਢ ਦਿੱਤੀ ਸੀ। ਪਰ ਤੁਸੀਂ ਦੇਖੋ, ਉਹ ਬਾਬਾ ਜੀ ਦੇ ਦੱਸਣ ਦੀ ਗੱਲ ਹੈ, ਤੇ ਉਹ ਬੀਬੀ ਉੱਥੇ ਬਾਅਦ ਚ ਆਈ, ਡਾਕਟਰ ਨੇ ਉਹਦੀ ਬੱਚਾਦਾਨੀ ਕੱਢ ਦਿੱਤੀ, ਬੱਚਾਦਾਨੀ 'ਚ ਇਨਫੈਕਸ਼ਨ ਸੀ, ਪਰ ਬਾਬੇ ਨੇ ਅਰਦਾਸ ਕਰਤੀ ਕਿ ਮਹਾਰਾਜ ਇਹਨੂੰ ਭੈਣ ਨੂੰ ਪੁੱਤਰ ਵੀ ਦੇ, ਬੱਚਾ ਵੀ ਦੇ। ਬਿਨਾਂ ਬੱਚਾਦਾਨੀ ਤੋਂ ਉਹਦੇ ਬੱਚਾ ਹੋ ਗਿਆ ਸੀ। ਪਿਆਰੇ ਖਾਲਸਾ ਜੀ, ਇਹ ਅਰਦਾਸ ਦੀ ਪਾਵਰ ਹੈ। ਜਦੋਂ ਆਪਦੇ ਸੇਵਕ ਦੀ ਸੁਣਦਾ ਨਾ, ਲੋਕ ਤੇ ਤਰਕ ਵਿੱਚ ਪਏ ਹੋਏ ਨੇ ਅੱਜ ਕੱਲ੍ਹ। ਜੇ ਰੱਬ ਤੇ ਭਰੋਸਾ ਕਰੀਏ, ਰੱਬ ਤਾਂ ਬਿਨਾਂ ਸਵਾਸਾਂ ਤੋਂ ਵੀ ਬੰਦੇ ਨੂੰ ਰੱਖ ਸਕਦਾ। ਔਰ ਇਹ ਗੁਰੂ ਦੀ ਕਿਰਪਾ। ਕਹਿਣ ਲੱਗੇ ਜੇ ਮੇਰਾ ਭਗਤ ਮੈਨੂੰ ਕੋਈ ਗੱਲ ਕਹਿੰਦਾ ਤੇ ਮੈਨੂੰ ਉਹਦੀ ਮੰਨਣੀ ਪੈਂਦੀ ਹੈ। ਸੋ ਕਹਿਣ ਲੱਗੇ ਮੈਂ ਗੁਣਬੰਦ ਸਗਲ ਕੀ ਜੀਵਨ, ਮੇਰੀ ਜੀਵਨ ਮੇਰਾ ਦਾਸ। ਕਹਿਣ ਲੱਗੇ ਬਾਬਾ ਜੀ ਕਹਿੰਦੇ ਨੇ ਕਿ ਪਰਮਾਤਮਾ ਅਕਾਲ ਪੁਰਖ, ਮੈਂ ਆਪਣੇ ਭਗਤਾਂ ਦੇ ਗੁਣਾਂ ਦਾ ਬੱਝਿਆ ਹੋਇਆ ਹਾਂ, ਉਹਨਾਂ ਨੇ ਮੇਰੇ ਵਾਲੇ ਗੁਣ ਪੈਦਾ ਕਰ ਲਏ ਨੇ। ਜਦੋਂ ਬੰਦਾ ਰੱਬ ਨੂੰ ਯਾਦ ਕਰਦਾ ਨਾ, ਤੇ ਰੱਬ ਵਾਲੇ ਗੁਣ ਬੰਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਤੇ ਫਿਰ ਆਪਾਂ ਕਹਿੰਦੇ ਨੇ ਇਹ ਤਾਂ ਰੱਬ ਵਰਗਾ ਹੀ ਹੈ, ਇਹ ਤਾਂ ਰੱਬ ਦਾ ਰੂਪ ਹੈ। ਕਹਿਣ ਲੱਗੇ ਮੇਰੇ ਭਗਤ ਨੇ, ਮੈਂ ਉਹਦੇ ਗੁਣਾਂ ਕਰਕੇ ਉਹਨੇ ਮੈਨੂੰ ਬੱਝ ਲਿਆ। ਆਪਾਂ ਕਹਿੰਦੇ ਨਾ ਬਈ ਜੇ ਚੰਗੇ ਗੁਣ ਲੈਣੇ ਆ, ਜਿਵੇਂ ਕਹਿੰਦੇ ਵੀ ਜਦੋਂ ਧੀ ਵਿਆਹੁੰਦੀ ਆ ਮਾਂ, ਤੇ ਉਹ ਕਹਿੰਦੇ ਨਹਿਰ ਕੁਵਾਰ ਕੰਨਿਆ ਲਾਡਲੀ ਕਹਿ ਮਾਨੀਅਤ, ਵਿਆਹੀ ਸੁਸਰਾਰ ਜਾਏ ਗੁਣਨ ਕਹਿ ਮਾਨੀਏ। ਗੁਣਾਂ ਦੀ ਗੱਲ ਇੱਥੇ ਵੀ ਭਾਈ ਗੁਰਦਾਸ ਨੇ ਕੀਤੀ ਹੈ। ਕਹਿੰਦੇ ਪੇਕੇ ਘਰ 'ਚ ਕੁੜੀ ਲਾਡਲੀ ਰੱਖੀ ਜਾਂਦੀ ਹੈ, ਕੁਛ ਆਉਂਦਾ ਚਾਹੇ ਨਹੀਂ ਆਉਂਦਾ ਉਹਨੂੰ, ਪਰ ਸਹੁਰੇ ਘਰ 'ਚ ਕਹਿੰਦੇ ਉਹਨੂੰ ਗੁਣਾਂ ਕਰਕੇ ਮੰਨਿਆ ਜਾਂਦਾ ਹੈ। ਨਹਿਰ ਕੁਵਾਰ ਕੰਨਿਆ ਲਾਡਲੀ ਕਹਿ ਮਾਨੀਏ, ਤੇ ਪੇਕੇ ਘਰ ਦੇ ਵਿੱਚ ਲੜਕੀ ਲਾਡਲੀ ਮੰਨੀ ਜਾਂਦੀ ਹੈ। ਵਿਆਹੀ ਸੁਸਰਾਰ ਜਾਏ ਗੁਣਨ ਕਹਿ ਮਾਨੀਏ, ਜਦੋਂ ਵਿਆਹੀ ਜਾਂਦੀ ਹੈ ਸੁਸਰਾਰ ਜਾਂਦੀ ਹੈ, ਉੱਥੇ ਲੜਕੀ ਕਰਕੇ ਨਹੀਂ ਕੋਈ ਮੰਨਦਾ ਉਹਨੂੰ, ਉਹਦੇ 'ਚ ਗੁਣ ਹੈਗੇ ਨੇ ਤੇ ਉਹਦੀ ਘਰ 'ਚ ਇੱਜ਼ਤ ਹੁੰਦੀ ਹੈ, ਸਤਿਕਾਰ ਹੁੰਦਾ। ਜੇ ਉਹਦੇ 'ਚ ਗੁਣ ਕੋਈ ਨਹੀਂ, ਫਿਰ ਉਹਦੀ ਇੱਜ਼ਤ ਨਹੀਂ ਹੁੰਦੀ ਗੀ। ਤੇ ਮਹਾਰਾਜ ਕਹਿੰਦੇ ਨੇ ਕਿ ਭਾਈ ਮੇਰੇ ਭਗਤਾਂ 'ਚ ਜਿਹੜੇ ਗੁਣ ਮੈਨੂੰ ਚੰਗੇ ਲੱਗਦੇ ਨੇ ਉਹ ਇਹਦੇ 'ਚ ਗੁਣ ਹੈਗੇ ਨੇ, ਇਸ ਕਰਕੇ ਮੈਂ ਇਹਦਾ ਗੁਣਾਂ ਕਰਕੇ ਇਹਦੇ ਗੁਣਾਂ ਕਰਕੇ ਮੈਂ ਬੱਝਿਆ। ਮੇਰੀ ਜੀਵਨ ਮੇਰੇ ਦਾਸ, ਕਿ ਜਿਹੜਾ ਮੇਰਾ ਮੇਰੇ ਦਾਸ ਨੇ, ਮੇਰੇ ਸੇਵਕ ਨੇ, ਉਹਨਾਂ ਤੋਂ ਦੂਰ ਮੈਂ ਕਿਤੇ ਨਹੀਂ ਜਾ ਸਕਦਾ, ਉਹਨਾਂ ਦੇ ਵੱਸ ਆ, ਮੈਂ ਆਪਣੇ ਭਗਤਾਂ ਦੇ ਵੱਸ ਆ। ਔਰ ਮੇਰਾ ਜੀਵਨ, ਮੇਰੀ ਨਿਸ਼ਾਨੀ ਸੰਸਾਰ ਤੇ ਮੇਰੇ ਭਗਤੀ ਕਰਨ ਵਾਲੇ ਭਗਤ ਹੀ ਹਨ। ਨਾਮ ਦੇਵ ਤਾਂ ਚੇਜੀ ਐਸੀ, ਤੈਸੋ ਤਾ ਕੇ ਪ੍ਰੇਮ ਪ੍ਰਗਾਸ।
ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ ਕਿ ਉਹ ਇੰਨੀ ਉੱਚੀ ਸੋਚ, ਇੰਨੀ ਉੱਚੀ ਆਤਮਾ ਪ੍ਰਮਾਤਮਾ ਉਸ ਬੰਦੇ ਦੀ ਕਰ ਦਿੰਦਾ ਹੈ ਬਈ ਉਸ ਨੂੰ ਸਾਰੀ ਸ੍ਰਿਸ਼ਟੀ ਦੇ ਵਿੱਚੋਂ ਰੱਬ ਦਿਸਣ ਲੱਗ ਜਾਂਦਾ ਹੈ, ਉਹਨੂੰ ਅੱਗਾ ਦਿਖਣ ਲੱਗ ਜਾਂਦਾ, ਪਿੱਛਾ ਵੀ ਦਿਸਣ ਲੱਗ ਜਾਂਦਾ ਵੀ ਪਿੱਛੇ ਮੈਂ ਬੰਦੇ ਨੇ ਕੀ ਕੀਤਾ। ਉਹਨੂੰ ਤਿੰਨ ਲੋਕਾਂ ਦੀ ਸੋਝੀ ਹੋ ਜਾਂਦੀ ਹੈ ਜਦੋਂ ਰੱਬ ਉਹਦੇ ਤੇ ਕਿਰਪਾ ਕਰਦਾ, ਬਖਸ਼ਿਸ਼ ਕਰਦਾ। ਸੋ ਗੁਰੂ ਮਹਾਰਾਜ ਕਿਰਪਾ ਕਰਨ ਕਿ ਆਪਾਂ ਪਰਮਾਤਮਾ ਦੇ ਨਾਲ ਇੰਨਾ ਪਿਆਰ ਬਣਾਈਏ ਕਿ ਉਹਦੇ ਨਾਮ ਤੇ ਭਰੋਸਾ ਰੱਖੀਏ। ਕਹਿਣ ਲੱਗੇ ਨਾਮ ਨੂੰ ਭਰੋਸਾ ਰੱਖ ਕੇ ਪ੍ਰਤੀਤ ਕਰਕੇ ਨਾਮ ਜਪੀਏ। ਉਹਦੇ ਨਾਮ ਜਪਣ ਦੇ ਨਾਲ, ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ ਪਰਮਾਤਮਾ ਉਹਦੇ ਤੇ ਖੁਸ਼ ਹੁੰਦਾ ਤੇ ਉਹਨੂੰ ਆਪਣੇ ਗੁਣ ਦਿੰਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।